ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਸੰਨੀ ਕਰਕੇ ਪਾਣੀ ਵੀ ਪਿਲਾਤਾ ਦੁਪਹਿਰ ਦਾ ਕਿਰਾਂ, ਨਾਲੇ ਨਵ੍ਹਾਤੀਆਂ ਸੀ। ਹੁਣ ਜੇ ਹੁਣ ਪਾਣੀ ਪੀਣਾ ਹੋਊ ਤਾਂ ਉਹਦੇ ਤੇ ਛੱਡ ਕੇ ਲਾ ਦਾਂਗੇ ਖੇਲ ਤੇ, ਤੇ ਬਾਹਰ ਕਰ ਦਾਂਗੇ। ਤੇ ਇੰਨਾ ਕੁ ਕੰਮ ਹੁੰਦਾ ਜੀ ਘੰਟੇ ਡੇਢ ਘੰਟੇ ਦਾ ਆਪਣਾ। ਤੇ ਆਪਣੇ ਪਸ਼ੂ ਬਸ ਖਾ ਚੁੱਕੇ ਨੇ, ਹੁਣ ਇਹ ਬਹਿ ਜਾਣਗੀਆਂ, ਘੰਟਾ ਡੇਢ ਘੰਟਾ ਆਰਾਮ ਕਰਨਗੀਆਂ। ਤੇ ਆਪਾਂ ਅੱਜ ਤੁਹਾਨੂੰ ਕਰਨਾ ਵੀ ਉਹ ਟੌਪਿਕ ਤੇ ਵੀ ਜਿਵੇਂ ਨਾ ਪਸ਼ੂ ਕਹਿੰਦੇ ਖਾਂਦਾ ਬਹੁਤ ਜ਼ਿਆਦਾ ਹੈ। ਕਿਸੇ ਭੈਣ ਨੇ ਆਪ ਨੂੰ ਉਹ ਕੀਤਾ, ਮੈਸੇਜ ਕਰਕੇ ਪੁੱਛਿਆ ਵੀ ਨਾਲੇ ਤਾਂ ਸਾਡੇ ਪਸ਼ੂਆਂ ਦੀ ਫੈਟ ਨਹੀਂ ਆਉਂਦੀ ਤੇ ਪਸ਼ੂ ਲਿੱਸੇ ਵੀ ਹੋਈ ਜਾਂਦੇ ਨੇਗੇ। ਤੇ ਆਪਾਂ ਅੱਜ ਕਿਵੇਂ ਵੀ ਜਿਵੇਂ ਬਾਹਲਾ ਪਸ਼ੂ ਲਿੱਸਾ ਹੋਈ ਜਾਂਦਾ, ਉਸ ਬਾਰੇ ਕਹਿੰਦੇ ਆਂਗੇ ਵੀ ਜੇ ਤਾਂ ਪਸ਼ੂ ਘੱਟ ਖਾਂਦਾ ਹੋਵੇ ਫਿਰ ਤਾਂ ਆਪਾਂ ਕਹਿ ਦਿੰਦੇ ਹਾਂ ਉਹਨੂੰ ਭੁੱਖ ਨਹੀਂ ਲੱਗਦੀ ਅੰਦਰ, ਕਿਵੇਂ ਕੁਝ ਵੀ ਹੋ ਸਕਦਾ ਹੈਗਾ, ਵੀ ਭੁੱਖ ਲੱਗਣ ਦੀ ਦਵਾਈ ਦੇ ਦਿਓ, ਲੀਵਰ ਟੋਨਿਕ ਦੇ ਦਿਓ। ਤੇ ਕਈ ਵਾਰ ਨਾ ਖਾਈ ਵੀ ਓਨਾ ਹੀ ਜਾਂਦਾ ਤੇ ਉਹ ਫੇਰ ਵੀ ਉਹ ਹੋਈ ਜਾਂਦਾ, ਫਿਰ ਉਹਨੂੰ ਪੇਟ ਦੇ ਕੀੜਿਆਂ ਦੀ ਦਵਾਈ ਦਿਓ। ਪੇਟ ਦੇ ਕੀੜਿਆਂ ਦੀ ਦਵਾਈ ਦੇ ਕੇ ਫਿਰ ਕਈ ਵਾਰ ਨਾ ਅੰਦਰ ਕੀੜੇ ਹੁੰਦੇ ਨੇਗੇ, ਤਾਂ ਵੀ ਲਿੱਸਾ ਹੋਈ ਜਾਂਦਾ ਪਸ਼ੂ। ਤੇ ਫੈਂਟ ਦੇ ਕਾਰਨ ਵੀ ਆਪਣਾ ਫੰਡ ਹੀ ਉਸ ਤਰ੍ਹਾਂ ਦਾ ਹੁੰਦਾ ਹੈਗਾ ਜਿਹਦੇ ਨਾਲ ਕਿ ਫੈਂਟ ਉਹਦੇ 'ਚ ਹੁੰਦੀ ਨਹੀਂ ਹੈਗੀ ਜਿਹੜਾ ਆਪਾਂ ਫੰਡ ਪਾਉਂਦੇ ਹੈਗੇ, ਤਾਂ ਕਰਕੇ ਵੀ ਨਹੀਂ ਆਉਂਦੀ ਹੈਗੀ ਫੈਂਟ। ਉਹ ਕਹਿੰਦੇ 5-0 ਇੰਨੀ ਜ਼ਿਆਦਾ ਘੱਟ ਤਾਂ ਮੈਂ ਉਹਨੂੰ ਵੀ ਆਖਿਆ ਮੈਂ ਵੀ ਬਹੁਤ ਘੱਟ ਹੈ, ਮੱਝ ਦੀ ਫੈਂਟ ਤਾਂ 6-0 ਤੋਂ ਸਟਾਰਟ ਹੁੰਦੀ ਹੈ ਤਾਜ਼ੀ ਸੂਈ ਦੀ। ਵੀ ਆਪਾਂ ਕਹਿ ਦਿੰਦੇ ਹੈਗੇ ਸੱਜਰ ਦਾ ਫੈਂਟ ਘੱਟ ਆਉਂਦੀ ਹੈ, 6-0 ਤੋਂ ਤਾਂ ਫਿਰ ਵੀ ਸਟਾਰਟ ਹੁੰਦੀ ਹੈ, ਇੰਨੀ ਘੱਟ ਤਾਂ ਮੈਂ ਕਿਹਾ ਫਿਰ ਵੀ ਹੁੰਦੀ ਨਹੀਂ ਹੈਗੀ। ਤੇ ਇੱਕ ਤੁਹਾਡੇ ਨਾਲ ਆਪਾਂ ਕਰਦੇ ਹਾਂ ਵੀ ਜਿਵੇਂ ਕਿ ਵੀ ਸਰਕਾਰੀ ਹੋਸਪਿਟਲ ਵਾਲੇ ਡਾਕਟਰ ਹੁੰਦੇ ਨੇਗੇ, ਉਹ ਵੀ ਮਤਲਬ ਕਿ ਜਿਹੜੀ ਪਸ਼ੂਆਂ ਨੂੰ ਦਵਾਈ ਦਿੰਦੇ ਨੇਗੇ, ਜਿਵੇਂ ਕਿ ਮੂੰਹ ਖੁਰ ਦੀ ਹੋ ਗਈ ਤੇ ਮੂੰਹ ਖੁਰ ਦੀ ਵਗੈਰਾ ਜੀ, ਗਲ ਘੋਟੂ ਦੀ ਦਵਾਈਆਂ ਦੇ ਟੀਕੇ ਲਾਉਣ ਆਉਂਦੇ ਹੁੰਦੇ ਨੇ। ਦੇਖੋ, ਉਹ ਆਪਾਂ ਨੂੰ ਨਾ ਲਗਵਾਉਣੇ ਚਾਹੀਦੇ ਨੇਗੇ। ਆਪਾਂ ਕਈ ਵਾਰ ਐਂ ਡਰਦੇ ਨੇ ਵੀ ਦੁੱਧ ਘੱਟ ਜਾਂਦੇ ਨੇਗੇ, ਆਪਾਂ ਨਹੀਂ ਲਵਾਉਂਦੇ ਹੈਗੇ। ਇਸ ਤਰ੍ਹਾਂ ਵੀ ਦੇਖੋ ਆਪਣੇ ਪਹਿਲਾਂ ਹੁਣ ਪਿਛਲੇ ਸਾਲ ਦੇਖੋ ਕਿੰਨੀ ਬਿਮਾਰੀ ਆ ਕੇ ਹਟੀ ਆ, ਪਸ਼ੂ ਕਿੰਨੇ ਭਰਾਵਾਂ ਦੇ ਪਸ਼ੂ ਨੁਕਸਾਨੇ ਗਏ, ਕਿੰਨੀ ਜ਼ਿਆਦਾ ਬਿਮਾਰੀ ਆਈ ਹੈ। ਤੇ ਉਹ ਆਪਾਂ ਨੂੰ ਜ਼ਰੂਰੀ ਕਰਾਉਣੀ ਹੀ ਕਰਾਉਣੀ ਹੁੰਦੀ ਹੈਗੀ, 6 ਮਹੀਨਿਆਂ ਬਾਅਦ ਜ਼ਰੂਰੀ ਕਰਾਓ ਕਰਾਓ। ਜੇ ਨਹੀਂ ਉਹਨਾਂ ਤੋਂ ਕਰਾਉਣੀ ਤਾਂ ਆਪ ਲਿਆ ਕੇ ਪ੍ਰਾਈਵੇਟ ਮੈਡੀਕਲ ਤੋਂ ਦਵਾਈ ਲਿਆ ਕੇ, ਸਰਿੰਜਾਂ ਲਿਆ ਕੇ ਆਪ ਟੀਕੇ ਲਾ ਦਿਓ ਪਸ਼ੂਆਂ ਦੇ। ਕਿਉਂ ਆਪਣੇ ਤੋਂ ਆਪਾਂ ਪਸ਼ੂਆਂ ਵਿੱਚ ਰਹਿੰਦੇ ਹੁੰਦੇ ਹਾਂ ਨਾ, ਤੇ ਆਪਣੇ ਤੋਂ ਪਸ਼ੂ ਡਰਦੇ ਨਹੀਂ ਹੁੰਦੇ ਹੈਗੇ। ਉਹ ਉਹਦੇ ਨਾਲ ਦਵਾਈ ਦੇ ਕਾਰਨ ਨਹੀਂ ਪਸ਼ੂ ਦੁੱਧ ਘਟਦੇ ਨੇਗੇ। ਜਦੋਂ ਉਹ ਡਾਕਟਰ ਉਹ ਕਿਉਂ ਉਹ ਹੁੰਦਾ ਹੈਗਾ ਵੀ ਇਹਨਾਂ ਨੂੰ ਡਰ ਜਾਂਦੀਆਂ ਨੇ, ਮੈਸਾਂ ਡਰਦੀ ਮਾਰ ਘਟ ਜਾਂਦੀਆਂ ਨੇ। ਜਦੋਂ ਟੀਕਾ ਲਾਉਂਦਾ ਹੈਗਾ ਡਰਦੀ ਮਾਰ ਘਟ ਜਾਂਦੀਆਂ ਨੇ, ਟੀਕੇ ਦੇ ਕਾਰਨ ਨਹੀਂ ਪਸ਼ੂ ਦੁੱਧ ਘਟਦੇ ਹੈਗੇ, ਆਪਾਂ ਆਪ ਵੀ ਲਗਾ ਸਕਦੇ ਹੈਗੇ। ਤੇ ਉਹ 6 ਮਹੀਨਿਆਂ ਬਾਅਦ ਬਈ ਜ਼ਰੂਰ ਕਰਾਇਆ ਕਰੋ ਇਹਨਾਂ ਦੀ। ਤੇ ਦਵਾਈ ਡਿਵਾਰਮਿੰਗ ਜ਼ਰੂਰੀ ਹੈਗੀ ਕਰਾਉਣੀ। ਅਤੇ ਆਪਾਂ ਬਸ ਇਹੀ ਸਲਾਹ ਦਿੰਦੇ ਹਾਂ ਵੀ ਜਿਹੜੀ ਆਪਾਂ ਨੂੰ ਇਹ ਜਿਹੜੀਆਂ ਚੀਜ਼ਾਂ ਦਾ ਬਚਾਅ ਰੱਖਣਾ ਚਾਹੀਦਾ, ਇੰਨੀਆਂ ਕੁ ਚੀਜ਼ਾਂ ਤਾਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਵੀ ਬਾਕੀ ਉਹ ਤਾਂ ਆਪਣੀ ਕੋਈ ਪੈਸਾ ਵੀ ਨਹੀਂ ਲੱਗਦਾ, ਸਰਕਾਰ ਵੱਲੋਂ ਆਪਾਂ ਨੂੰ ਸਹੂਲਤ ਮਿਲਦੀ ਆ, ਉਹ ਟਾਈਮ ਸਿਰ ਆਪਾਂ ਜ਼ਰੂਰ ਉਹਨਾਂ ਤੋਂ ਕਰਵਾਇਆ ਕਰੋ। ਸਿਰਫ ਕਿੰਨੀ ਕੁ ਫੀਸ ਹੁੰਦੀ ਹੈਗੀ, 5-10 ਰੁਪਏ ਫੀਸ ਹੁੰਦੀ ਹੋਊਗੀ, ਉਹ ਮੈਨੂੰ ਲੱਗਦਾ ਟੀਕੇ ਦੇ ਹਿਸਾਬ ਨਾਲ ਹੁੰਦਾ ਹੋਊਗਾ ਕੁਛ। ਅਤੇ ਆਪਾਂ ਮੈਡੀਕਲ ਤੋਂ ਲਿਆ ਕੇ ਦਵਾਈ ਕਰਵਾਈ ਸੀਗੀ ਇਹਨਾਂ ਦੀ, ਅਤੇ ਆਪਾਂ ਵੀ ਵੈਸੇ ਉਹਨਾਂ ਤੋਂ ਵੀ ਕਰਵਾ ਲੈਂਦੇ ਹੁੰਦੇ ਹੈਗੇ, ਉਹ ਆਏ ਨਹੀਂ ਆਪਣੇ ਹਾਲੇ, ਅਤੇ ਉਹ ਜ਼ਰੂਰ ਕਰਵਾਇਆ ਕਰੋ। ਅਤੇ ਫਿਰ ਇਹਨਾਂ ਨੂੰ ਕੋਈ ਨਾ ਦਿੱਕਤ ਨਹੀਂ ਆਉਂਦੀ ਹੈਗੀ, ਜਿਵੇਂ ਮੂੰਹ ਖੁਰ ਗਲ ਘੋਟੂ ਦੀ ਬਿਮਾਰੀ ਆ ਜਾਂਦੀ ਹੈ ਕਈ ਵਾਰ, ਉਹ ਦਿੱਕਤਾਂ ਨਹੀਂ ਆਉਂਦੀਆਂ ਹੈਗੀਆਂ। ਅਤੇ ਇੰਨਾ ਕੁ ਤੁਹਾਡੇ ਨਾਲ ਮੈਂ ਵਿਚਾਰ ਸਾਂਝੇ ਕਰਦੀ ਆਂਗੀ ਵੀ ਵੀਰੇ ਪੇਟ ਦੇ ਕੀੜਿਆਂ ਦੀ ਜਿਵੇਂ ਸ਼ੁਰੂ ਤੋਂ ਬੱਚੇ ਨੂੰ, ਜਿਵੇਂ ਹੁਣ ਕਟਰੂ ਹੈਗਾ, ਉਹਨੂੰ 20-25 ਦਿਨਾਂ ਬਾਅਦ, 15 ਦਿਨਾਂ ਬਾਅਦ, 20 ਦਿਨਾਂ ਬਾਅਦ ਤੋਂ, ਜਿਵੇਂ ਸ਼ੁਰੂ ਤੋਂ ਜਦੋਂ ਬੱਚਾ ਜਨਮ ਲੈਂਦਾ ਉਹਨੂੰ 15 ਦਿਨਾਂ ਬਾਅਦ, 20 ਦਿਨਾਂ ਬਾਅਦ ਸਟਾਰਟ ਕਰ ਦਿਆ ਕਰੋ ਦਵਾਈ ਦੇਣੀ। ਉਦੋਂ ਬਾਅਦ 3-3 ਮਹੀਨਿਆਂ ਬਾਅਦ ਲਗਾਤਾਰ ਚਾਲੂ ਕਰ ਦਿਓ, ਅਤੇ ਕਿਉਂ ਇਹਨਾਂ ਦਾ ਪੇਟ ਵੀ ਉਹ ਰਹਿੰਦਾ ਹੈਗਾ, ਸੈੱਟ ਰਹਿੰਦਾ ਹੈਗਾ। ਆਹ ਦੇਖੋ ਆਪਣੇ ਕੱਟਾ ਕਿੰਨਾ ਵਧੀਆ, ਦੇਖੋ ਢਿੱਡ ਛੱਡੀ ਲਿੱਸਾ। ਸਾਡੀਆਂ ਮੱਝਾਂ ਨਾ ਥੋੜ੍ਹੀਆਂ ਆਹ ਤਾਂ ਹਾਲੇ ਮਿਲਦੀ ਆ ਕੱਟੀ ਦੇ, ਤਾਂ ਆਪਣੀਆਂ ਮੱਝਾਂ ਵਿੱਚ ਇੱਕ ਦੋ ਇਹੋ ਜਿਹੀਆਂ ਨੇ ਤੇ ਜਿਹੜੀਆਂ ਕਟਰੂ ਨੂੰ ਝੱਲਦੀਆਂ ਨਹੀਂ ਹੈਗੀਆਂ, ਬਸ ਉਹਦੀ ਮਹੀਨਾ ਡੇਢ ਮਹੀਨਾ ਕੁ ਝੱਲਦੀਆਂ ਨੇ, ਉਦੋਂ ਹੀ ਬੰਦ ਕਰ ਦਿੰਦੀਆਂ ਨੇ, ਲੱਤਾਂ ਮਾਰਦੀਆਂ ਨੇ, ਉਹ ਮਿਲਣ ਲੱਗ ਜਾਂਦੀਆਂ ਨੇਗੀਆਂ। ਅਤੇ ਆਹ ਆਪਣੀ ਖੜ੍ਹੀ ਆ ਬੂਰੀ ਕੱਟੀ, ਇਹ ਤਾਂ ਆਪਣੀ ਬੂਰੀ ਮੱਝ ਹੈ ਨਹੀਂ ਸੀ ਕੋਈ, ਇਹਨੂੰ ਮੈਂ ਮੈਂਸ ਨੂੰ ਬੂਰੀ ਕੱਟੀ ਦੀ ਮਾਰੀ ਨਹੀਂ ਲੈਤੀ ਹੈ ਵੀ ਆਪਾਂ ਬੂਰੀ ਕੱਟੀ ਵਿੱਚ ਮੱਝ ਹੋਵੇ ਨਾ ਬਹੁਤ ਵਧੀਆ ਲੱਗਦੀ ਹੈ, ਸੋਹਣੀ ਲੱਗਦੀ ਹੈ। ਅਤੇ ਇਹਦੀ ਮਾਂ ਹੈਗੀ ਆ ਕਾਲੀ ਜਿਹੜੀ ਉਹ ਖੜ੍ਹੀ ਖੂੰਜੇ 'ਚ, ਉਹਦਾ ਵੀ ਦੁੱਧ ਦਾ ਰਿਕਾਰਡ ਬਹੁਤ ਵਧੀਆ ਹੈਗਾ। ਆਹ ਦੇਖੋ ਆਪਣੀ ਚੰਨੋ, ਦੇਖੋ। ਬਸ ਵੀਰੇ ਮੈਂ ਅੱਜ ਤੁਹਾਡੇ ਨਾਲ ਇਹੀ ਉਹ ਕਰਨਾ ਸੀ ਵੀ ਟਾਈਮ ਸਿਰ ਨਾ ਪਸ਼ੂ ਨੂੰ ਦਵਾਈ ਜ਼ਰੂਰ ਦਿਆ ਕਰੋ। ਇਹ ਆਪਾਂ ਕਈ ਵਾਰ ਘੋਲ ਕਰ ਜਾਂਦੇ ਹਾਂ ਦੇਣ ਦੀ, ਫਿਰ ਆਪਾਂ ਵੱਡੀ ਸਮੱਸਿਆ ਹੋ ਜਾਂਦੀ ਆ, ਆਪਾਂ ਨੂੰ ਜ਼ਿਆਦਾ ਨੁਕਸਾਨ ਸਹਿਣਾ ਪੈਂਦਾ ਹੈਗਾ। ਅਤੇ ਇਹ ਜ਼ਰੂਰੀ ਜ਼ਰੂਰੀ ਨੇ ਇਹ ਗੱਲਾਂ, ਇਹ ਧਿਆਨ ਰੱਖਣ ਯੋਗ ਨੇਗੀਆਂ। ਠੀਕ ਹੈ ਜੀ, ਧੰਨਵਾਦ।